ਮੇਰੀ ਗੱਲ ਸੁਣੋ ਯਾਰ, ਆ ਕੀ ਕਰੀ ਜਾ ਰਹੇ ਹੋ ਤੁਸੀਂ?
ਯਾਰ, ਮਾਈਕ ਮਾਈਕ ਭਾਈ, ਬਾਹਰ ਜਾਣਾ।
ਲੋਕਾਂ ਨੇ ਬਾਹਰ ਨਿਕਲਣਾ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਅੱਜ VOTING ਹੋ ਰਹੀ ਹੈ ਤੇ ਇਸੇ ਵਿਚਾਲੇ ਮਾਹੌਲ ਗਰਮਾਉਂਦਾ ਨਜ਼ਰ ਆਇਆ। ਤਾਂ ਦੱਸ ਦਈਏ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਤੇ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਮਮਤਾ ਆਸ਼ੂ ਆਹਮੋ ਸਾਹਮਣੇ ਹੋ ਗਏ ਨੇ। ਦਰਅਸਲ ਮਮਤਾ ਆਸ਼ੂ ਦੇ ਵੱਲੋਂ ਬੂਥ ਨੰਬਰ 72 ਤੇ 76 ਤੇ ਜਿਹੜੀ VOTING ਹੈ ਉਸ ਨੂੰ ਲੈ ਕੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਇਲਜ਼ਾਮ ਹੈ ਕਿ ਗਲਤ ਤਰੀਕੇ ਦੇ ਨਾਲ VOTING ਹੋ ਰਹੀ ਹੈ ਤੇ ਸ਼ਰਾਰਤੀ ਲੋਕ ਮਾਹੌਲ ਖਰਾਬ ਕਰ ਰਹੇ ਨੇ। ਇਸੇ ਦਰਮਿਆਨ ਮਮਤਾ ਆਸ਼ੂ ਦੇ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਦਿੱਤੇ ਗਏ ਨੇ। ਤੇ ਦੱਸ ਦਈਏ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ VOTING ਪ੍ਰਕਿਰਿਆ ਜਾਰੀ ਹੈ ਤੇ ਇੱਥੇ ਲੁਧਿਆਣਾ ਦੇ ਵਿੱਚ 194 ਪੋਲਿੰਗ ਸਟੇਸ਼ਨ ਬਣਾਏ ਗਏ ਨੇ ਤੇ ਇਸੇ ਦਰਮਿਆਨ ਸੰਜੀਵ ਅਰੋੜਾ ਤੇ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਆਹਮੋ ਸਾਹਮਣੇ ਹੋ ਚੁੱਕੇ ਨੇ, ਜਿੱਥੇ ਇੱਕ ਪਾਸੇ ਮਮਤਾ ਆਸ਼ੂ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਧੱਕੇਸ਼ਾਹੀ ਦੇ ਕਿ ਗਲਤ ਤਰੀਕੇ ਦੇ ਨਾਲ VOTING ਹੋ ਰਹੀ ਹੈ ਤੇ ਉਧਰ ਦੂਜੇ ਪਾਸੇ ਸੰਜੀਵ ਅਰੋੜਾ ਵੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸਿਕਿਉਰਿਟੀ ਨੂੰ ਕਹਿੰਦਾ ਹੀ ਨਹੀਂ ਮੈਂ, ਇਹ ਸਿਕਿਉਰਿਟੀ ਦੀਆਂ ਆਪਣੀਆਂ ਇੰਸਟਰਕਸ਼ਨਾਂ ਹੁੰਦੀਆਂ ਕਿੱਥੇ ਜਾਣਾ ਕਿੱਥੇ ਨਹੀਂ।
ਤੁਸੀਂ ਰਿਐਕਸ਼ਨ ਨਹੀਂ ਦਿੱਤਾ, ਨਮਸਤੇ ਕਰਕੇ ਆ ਗਏ ਹੋ।
ਬਸ ਤੁਹਾਡੇ ਸਾਹਮਣੇ ਹੈ।
ਫਿਲਹਾਲ
ਕਹਿ ਕੀ ਰਹੇ ਸੀ ਉਹ ਸਰ?
ਹਾਂਜੀ।
ਕਹਿ ਰਹੇ ਮੈਂ ਨਮਸਤੇ ਕੀਤੀ ਤੇ ਮੈਂ ਆ ਗਿਆ, ਉਸ ਤੋਂ ਬਾਅਦ ਮੈਂ ਗੱਲ ਨਹੀਂ ਕੀਤੀ।
ਸਰ, ਹੋਇਆ ਮਤਲਬ ਕਿ ਆਏ ਹੋ ਕਿੱਦਾਂ, ਕੀ ਗੱਲ ਹੋਈ ਹੈ, ਕਿਵੇਂ?
ਕੁਛ ਵੀ ਨਹੀਂ, ਮੈਂ ਤਾਂ ਗੱਲ ਵੀ ਨਹੀਂ ਕੀਤੀ। ਉਹ ਤੁਸੀਂ ਕਹਿ ਰਹੇ ਹੋ ਕਿ ਸਿਕਿਉਰਿਟੀ ਨੂੰ ਨਹੀਂ ਆਉਣ ਦਿੱਤਾ ਅੰਦਰ। ਇਹ ਸਿਕਿਉਰਿਟੀ ਨੇ ਆਪਣਾ ਡਿਸੀਜਨ ਆਪ ਲੈਣਾ ਹੁੰਦਾ। ਹਾਂ।
ਕਹਾਣੀ ਇਹ ਹੈ ਕਿ ਆਮ ਆਦਮੀ ਪਾਰਟੀ ਵਾਲੇ ਜਿਹੜੇ ਸਪੋਰਟਰ ਆ ਕੇ ਇਸ ਬੂਥ ਤੇ ਖੜੇ ਹੋ ਗਏ, ਜਿਹੜੇ ਨਾ ਇੱਥੇ ਦੇ ਵੋਟਰ ਹੈ ਨਾ ਕੋਈ ਉਹ ਹੈ। ਉਹ ਜਿਹੜੇ ਯੈਲੋ ਸ਼ਰਟ ਵਾਲੇ ਆ, ਉਹਨਾਂ ਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟੋਆਂ ਖਿੱਚ ਕੇ ਭੇਜੀਆਂ ਤੇ ਕੈਂਡੀਡੇਟ ਸਾਹਿਬ ਇੱਥੇ ਆਏ ਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ। ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ? ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਣ ਆਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨੇ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ।
ਮੈਂ ਇਹ ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ।
ਤੇ ਰਿਪੋਰਟ ਕਰ ਰਹੀ ਹੈ ਨਾ ਸਾਰੇ।
ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਸੰਜੀਵ ਅਰੋੜਾ ਜੀ ਹੈ ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਸਰ, ਧੱਕੇਸ਼ਾਹੀ ਦੇ ਆਰੋਪ ਲੱਗ ਰਹੇ ਆ ਤੁਹਾਡੇ ਤੇ।
ਮੇਰੇ ਤੇ?
ਜੀ ਸਰ, ਮਮਤਾ ਆਸ਼ੂ ਦਾ ਹੁਣੀ ਕਹਿਣਾ ਵਾ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਤੁਹਾਡੇ ਤੇ ਸੰਜੀਵ ਸਰ।
ਨਹੀਂ, ਮੈਂ ਕਿਹੜੀ ਧੱਕੇਸ਼ਾਹੀ ਕੀਤੀ? ਤੁਸੀਂ ਉੱਥੇ ਹੋ, ਮੈਂ ਤਾਂ ਧੱਕੇਸ਼ਾਹੀ ਕਰਨੀ ਨਹੀਂ ਆਉਂਦੀ।
ਦੱਸੋ ਨਾ ਕਿਹੜੀ ਧੱਕੇਸ਼ਾਹੀ?
ਨਹੀਂ, ਉਹ ਕਹਿ ਰਹੇ ਮਾਹੌਲ ਖਰਾਬ ਕੀਤਾ ਜਾ ਰਿਹਾ ਵਾ ਇੱਥੇ, ਵੋਟਰ ਜਿਨ੍ਹਾਂ ਦੀ ਵੋਟ ਹੈ ਨਹੀਂ, ਉਹ ਇੱਥੇ ਲੋਕ ਇੱਥੇ ਘੁੰਮ ਰਹੇ ਨੇ।
ਨਹੀਂ, ਮੈਨੂੰ ਨਹੀਂ ਪਤਾ। ਮੈਂ ਹੁਣ ਇੱਕ ਇੱਕ ਦੀ ਤਾਂ ਵੋਟ ਚੈੱਕ ਨਹੀਂ ਕੀਤੀ, ਤੁਸੀਂ ਚੈੱਕ ਕਰ ਲਓ। ਜੇ ਇਹ ਦੇਖੋ, ਸਰਕਾਰੀ ਏਜੰਸੀਜ਼ ਦਾ ਕੰਮ ਹੈ ਜਾਂ ਜਿਹੜੇ ਅਫਸਰ ਆ ਉਹਨਾਂ ਦਾ ਕੰਮ ਹੈ, ਮੈਨੂੰ ਕੁਝ ਨਹੀਂ ਪਤਾ। ਠੀਕ ਹੈ ਜੀ, thank you.
ਤੇ ਮਾਹੌਲ ਕਿਹੋ ਜਿਹਾ ਚੱਲ ਰਿਹਾ ਸਰ?
ਬਹੁਤ ਵਧੀਆ, ਪੀਸਫੁਲ, ਬੜਾ।
ਤੇ ਜਿਹੜੇ ਆਰੋਪ ਲਗਾਉਂਦੇ ਉਹ
ਨਹੀਂ, ਮੈਂ ਕੁਝ ਨਹੀਂ ਜਵਾਬ, ਮੈਂ ਆਰੋਪਾਂ ਦਾ ਜਵਾਬ ਨਹੀਂ ਦਿੰਦਾ ਹੁੰਦਾ। ਠੀਕ ਹੈ।
ਸੰਜੀਵ ਜੀ, ਇਹ ਤਲਖੀ ਦੇਖਣ ਨੂੰ ਮਿਲ ਰਹੀ ਹੈ, ਕੀ ਹੈ? ਕਿਉਂਕਿ ਜਿਸ ਤਰੀਕੇ ਦਾ ਰਿਸਪੌਂਸ ਉੱਥੋਂ ਆ ਰਿਹਾ ਹੈ, ਤੁਸੀਂ ਤਾਂ ਸਮਾਈਲ ਕਰਕੇ ਨਿਕਲ ਗਏ ਹੋ, ਨਮਸਤੇ ਕਰਕੇ, ਇਹ ਤਲਖੀ ਦੇਖਣ ਨੂੰ ਕਿਉਂ ਮਿਲ ਰਹੀ ਹੈ?
ਪਤਾ ਨਹੀਂ, ਮੇਰੀ ਆਦਤ ਹੈ ਜੀ, ਮੈਂ ਤਾਂ ਹੱਥ ਜੋੜ ਕੇ ਨਮਸਤੇ ਕਰਕੇ ਨਿਕਲ।
ਕਾਰਨ ਕੀ ਸੀਗਾ? ਉਹ ਕਹਿੰਦੇ ਕਿ ਅੰਦਰ ਲੋਕ ਵਾੜ ਰਹੇ ਸੀਗੇ, ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਇਹੋ ਜਿਹੇ ਦਾਅਵੇ ਕਰ ਰਹੇ।
ਮੈਂ ਕਿਹਨੂੰ ਵਾੜਿਆ ਅੰਦਰ, ਦੱਸੋ? ਮੈਂ ਕਿਹਨੂੰ ਵਾੜਿਆ, ਦੱਸੋ ਤਾਂ ਸਹੀ। ਤੁਸੀਂ ਵੀ ਤਾਂ ਉੱਥੇ ਖੜੇ ਸੀ, ਮੈਂ ਵਾੜਿਆ ਕਿਸੇ ਨੂੰ ਅੰਦਰ?
ਪੁਲਿਸ ਤਾਂ ਸਾਨੂੰ ਨਹੀਂ ਵੜਨ ਦੇ ਰਹੀ ਸੀ ਅੰਦਰ।
ਤੇ ਫਿਰ ਤੁਸੀਂ ਆ ਤਾਂ ਗਏ ਅੰਦਰ।
ਹਾਂ, ਮੁਸ਼ਕਿਲ ਨਾਲ।
ਮੁਸ਼ਕਲ ਨਾਲ।
ਸਾਡੇ ਕਾਰਡ ਵੀ ਕੀਤੇ ਗਏ ਆ, ਉਹ ਕਾਰਡ ਵੀ ਸਾਡੇ ਬਣੇ ਸਾਨੂੰ, ਤਾਂ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਤੁਸੀਂ ਕੌਣ ਰੋਕ ਰਿਹਾ ਤੁਹਾਨੂੰ?
ਤੁਹਾਡੇ ਪੁਲਿਸ ਅਫਸਰ ਜੀ, ਪੁਲਿਸ ਅਫਸਰ।
ਪੁਲਿਸ ਵਾਲੇ ਰੋਕਦੇ।
ਉਹ ਕਹਿ ਰਹੇ ਕਾਰਡ ਬਣੇ ਹੋਏ ਨੇ ਮੀਡੀਆ ਦੇ, ਫਿਰ ਵੀ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਕਾਰਡ ਬਣੇ ਆ ਅਥਾਰਟੀ ਡੀਪੀਆਰ ਤੋਂ, ਤਾਂ ਵੀ ਨਹੀਂ ਇਹਨੂੰ ਦੇਖ ਕੇ ਵੀ ਨਹੀਂ ਅੰਦਰ ਜਾਣ ਦੇ ਰਹੇ ਪੁਲਿਸ ਵਾਲੇ।
ਨਹੀਂ, ਪੁਲਿਸ ਕਿਉਂ ਰੋਕ ਰਹੀ ਹੈ?
ਪਤਾ ਨਹੀਂ ਜੀ।
ਨਹੀਂ, ਜਾਓ ਤੁਸੀਂ ਅੰਦਰ। ਜੇ ਕਾਰਡ ਬਣੇ ਆ ਫਿਰ ਕਿੱਦਾਂ ਰੋਕ ਸਕਦੇ? ਮੈਂ ਹੁਣੇ ਡੀਸੀ ਸਾਹਿਬ ਨੂੰ ਪੁੱਛਦਾ ਵੀ ਇਹ ਰੋਕ ਰਹੇ। ਠੀਕ ਹੈ, ਨਹੀਂ, ਸ਼ੁਕਰੀਆ।
ਠੀਕ ਹੈ ਜੀ,
ਇਸ ਵਕਤ।